ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹੀਦੀ ਸ਼ਹਾਦਤ ਨੂੰ ਸਮਰਪਿਤ ਪੰਨਾ ਸਿੰਘ ਪਕੌੜੇ ਵਾਲਿਆਂ ਦੀ ਦੁਕਾਨ ਵੱਲੋਂ ਜਿਹੜਾ ਕਿ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੰਨਾ ਸਿੰਘ ਪਕੌੜੇ ਵਾਲੇ, ਸਾਹਨੇਵਾਲ ਚੌਂਕ, ਦਿਲਦਾਰ ਬੱਗਾ ਜੀ, ਉਹਨਾਂ ਦੀ ਸਮੂਹ ਟੀਮ ਮੈਂਬਰ, ਸਮੂਹ ਸਾਧ ਸੰਗਤ, ਪੁਲਿਸ ਪੁਲਿਸ ਕਰਮਚਾਰੀ, ਏਐਸਆਈ ਪਰਮਿੰਦਰ ਸਿੰਘ ਜੀ, ਤਰਸੇਮ ਸਿੰਘ ਜੀ, ਇਹ ਵੀ ਜਿਹੜੇ ਇੱਥੇ ਪਹੁੰਚੇ ਨੇ। ਆਓ ਗੱਲਬਾਤ ਵੀ ਕਰਾਂਗੇ।
ਮੇਰਾ ਨਾਮ ਦਿਲਦਾਰ ਬੱਗਾ ਜੀ।
ਹਾਂਜੀ ਸਰ, ਅੱਜ ਚੌਂਕ ਦੇ ਵਿੱਚ ਦੁੱਧ ਦਾ ਲੰਗਰ ਲਗਾਇਆ ਗਿਆ, ਕੀ?
ਇਹ ਜਿਹੜਾ ਦ- ਦੁੱਧ ਦਾ ਲੰਗਰ ਲਾਇਆ ਹੈ, ਅਸੀਂ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਲਾਇਆ ਹੈ, ਜੋ ਕਿ ਇਹਨਾਂ ਨੇ ਕਿੰਨੇ ਸਾਡੇ ਲਈ ਇੰਨਾ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਕੁਰਬਾਨੀ ਦਿੱਤੀ ਬਾਬਾ ਜੀ। ਇਸ ਲਈ ਇੱਕ ਸੰਗਤ ਨੂੰ ਵੀ ਸਭ ਨੂੰ ਇਹ ਕਹਿਣਾ ਚਾਹੁੰਦੇ ਆ, ਇਹ ਦਿਨਾਂ ਵਿੱਚ ਕੋਈ ਖੁਸ਼ੀ ਨਾ ਮਨਾਈ ਜਾਵੇ, ਇਹਨਾਂ ਨੂੰ ਯਾਦ ਕੀਤਾ ਜਾਵੇ ਜਿਨ੍ਹਾਂ ਨੇ ਸਾਡੇ ਇੰਨੀਆਂ ਕੁਰਬਾਨੀਆਂ ਦਿੱਤੀਆਂ। ਇਹ ਸਾਰੀ ਸੰਗਤ ਨੂੰ ਇਹ ਅਪੀਲ ਕਰਦੇ ਆ, ਜਿੰਨੀ ਤਨ ਮਨ ਨਾਲ ਤੁਸੀਂ ਸੇਵਾ ਜਿੰਨੀ ਵੀ ਤੁਸੀਂ ਕਰ ਸਕੋ ਕਰੋ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰੂ ਕਾ ਲੰਗਰ, ਦੁੱਧ ਦਾ ਲੰਗਰ ਲਗਾਇਆ ਹੈ ਤੇ ਅਸੀਂ ਉਹਨਾਂ ਦੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਗੁਰੂ ਕਾ ਲੰਗਰ ਲਗਾਇਆ। ਔਰ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਇਹ ਦਿਨ ਨੇ, ਇਹਨੇ ਖੁਸ਼ੀ ਦੇ ਦਿਨ ਨਹੀਂ, ਇਹ ਸੋਗ ਦੇ ਦਿਨ ਨੇ। ਇੱਥੇ ਸਾਰਿਆਂ ਨੂੰ ਇਹ ਇੱਥੇ ਮਹਾਰਾਜ ਜੀਆਂ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰੂ ਕਾ ਲੰਗਰ ਲਗਾਉਣਾ ਚਾਹੀਦਾ ਹੈ। ਤੇ ਸਾਡੇ ਭਰਾ ਦਿਲਦਾਰ ਸਿੰਘ ਬੱਗਾ ਜੀ ਹਰ ਸਾਲ ਇਹ ਦੁੱਧ ਦਾ ਲੰਗਰ ਲਗਾਉਂਦੇ ਨੇ। ਸਾਨੂੰ ਬੜੀ ਮਤਲਬ ਮਤਲਬ ਬੜੀ ਮਨ ਨੂੰ ਆਉਂਦੀ ਆ ਵੀ ਮ- ਮਹਾਰਾਜ ਜੀਆਂ ਦੀ ਜ- ਸੇਵਾ ਕਰਦੇ ਨੇ। ਇਹ- ਇੰਨਾ ਜ਼ਿਆਦਾ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।